ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਕਸਰ ਹੀ ਆਪਾਂ ਦੇਖਦੇ ਹਾਂ ਤੇ ਸੁਣਦੇ ਹਾਂ ਕਿ ਪਾਣੀ ਧਰਤੀ ਦੇ ਹੇਠੋਂ ਹਨਾ ਖਤਮ ਹੁੰਦਾ ਜਾ ਰਿਹਾ। ਇਹਦੇ ਵਿੱਚ ਦੋਸ਼ੀ ਆਪਾਂ ਸਾਰੇ ਹੀ ਆ, ਪਰ ਜਿਹੜਾ ਅਸਲ ਦੋਸ਼ ਹੈ ਉਹ ਆਪਾਂ ਕਿਸਾਨਾਂ ਦੇ ਸਿਰ ਮੜ੍ਹ ਦਿੰਦੇ ਹਾਂ, ਠੀਕ ਹੈ। ਪਰ ਦੋਸ਼ੀ ਸਿਰਫ ਕਿਸਾਨ ਨਹੀਂ, ਠੀਕ ਹੈ, ਕਿਉਂਕਿ ਕਿਸਾਨ ਜੇ ਦੋਸ਼ੀ ਹੈ ਵੀ ਤਾਂ ਉਹ ਆਪਣਾ ਫਰਜ਼ ਵੀ ਨਿਭਾ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਆਹ ਪੌਦੇ, ਇਹ ਆਹ ਦੇਖੋ ਨੇਚਰ, ਇਹ ਇਹ ਪੌਦੇ ਸਿਰਫ ਇੱਕ ਮੋਟਰ ਤੇ ਨੇ, ਸਿਰਫ ਇੱਕ ਮੋਟਰ ਤੇ। ਉਹ ਖੂੰਜੇ ਦੇ ਵਿੱਚ ਵੀ ਹੈ, ਇੱਥੇ ਵੀ ਹੈ, ਉਹ ਸਾਹਮਣੇ, ਠੀਕ ਹੈ। ਜੇ ਹਰ ਇੱਕ ਬੰਦਾ ਹਰ ਇੱਕ ਬੰਦਾ ਕਿਸਾਨ ਵਰਗੀ ਸੋਚ ਰੱਖੇ ਵੀ ਮੈਂ ਇੰਨੇ ਪੌਦੇ ਲਗਾਣੇ ਹੀ ਲਗਾਣੇ ਨੇ, ਤਾਂ ਪਾਣੀ ਖਤਮ ਨਹੀਂ ਹੋ ਸਕਦਾ। ਆਪਾਂ ਖੁਦ ਸਾਰੇ ਤੁਲੇ ਹੋਏ ਹਾਂ ਆਪਣੀ ਜ਼ਮੀਨ ਨੂੰ, ਆਪਣੀ ਧਰਤੀ ਨੂੰ ਖਤਮ ਕਰਨ ਤੇ, ਪਾਣੀ ਨੂੰ ਖਤਮ ਕਰਨ ਤੇ, ਕਿਉਂਕਿ ਇਕੱਲਾ ਬੰਦਾ ਕੁਛ ਨਹੀਂ ਕਰ ਸਕਦਾ। ਜੇ ਸਾਰੇ ਸਾਥ ਦੇਣਗੇ ਤਾਂ ਕੁ ਤਾਂ ਕੁਝ ਹੋਊਗਾ। ਪੰਜਾਬੀਓ, ਜੇ ਪਾਣੀ ਬਚਾਉਣਾ ਹੈ ਤਾਂ ਰੁੱਖ ਲਗਾਉਣੇ ਹੀ ਪੈਣਗੇ। ਵੱਧ ਤੋਂ ਵੱਧ ਰੁੱਖ ਲਗਾਓ ਬਾਈ ਆਪਣੇ ਹਿੱਸੇ ਦੇ, ਜਿੰਨਾ ਵੀ ਜਿਹਨੇ ਕੋਈ ਇੱਕ ਲਗਾਉਣਾ ਇੱਕ ਲਗਾਓ, ਕੋਈ ਦੋ, ਜਿੰਨੀ ਜਿਸ ਕੋਲ ਜਗ੍ਹਾ ਹੈ ਲਗਾਓ, ਠੀਕ ਹੈ। ਹੋਰ ਸਟੇਟਾਂ ਦੇ ਵਿੱਚ ਤੁਸੀਂ ਚੱਲ ਜਾਓ, ਬਾਰਿਸ਼ ਠੰਡ ਕਿਉਂ ਹੈ? ਰੁੱਖਾਂ ਕਰਕੇ। ਹੁਣ ਸਾਰਾ ਪੰਜਾਬ ਗਰਮੀ ਤੋਂ ਪਰੇਸ਼ਾਨ ਹੋ ਕੇ ਪਹਾੜਾਂ ਵੱਲ ਨੂੰ ਭੱਜਿਆ ਜਾ ਰਿਹਾ। ਕਿਉਂ ਭੱਜਿਆ ਜਾ ਰਿਹਾ? ਕਿਉਂਕਿ ਉੱਥੇ ਠੰਡ ਹੈ। ਠੰਡ ਕਿਉਂ ਹੈ? ਕਿਉਂਕਿ ਰੁੱਖ ਬਹੁਤ ਲਗਾਏ ਹੋਏ ਨੇ ਬਾਈ। ਅਥਾਰਟੀ ਨਹੀਂ ਹੈਗੀ ਕਿਸੇ ਕੋਲੇ ਰੁੱਖ ਕੱਟਣ ਦੀ, ਆਪਣੇ ਤਾਂ ਮਿੰਟ ਲਾਉਂਦਾ ਅਗਲਾ ਰੁੱਖ ਕੱਟਣ ਨੂੰ, ਠੀਕ ਹੈ। ਪਾਣੀ ਚੱਲਦਾ ਰਹਿੰਦਾ। ਹੁਣ ਕਿਸਾਨ ਨੂੰ ਆਪਾਂ ਕਹਿ ਦਿੰਦੇ ਹਾਂ ਝੋਨਾ ਲਾਉਂਦਾ, ਠੀਕ, ਇਕੱਲੇ ਝੋਨੇ ਨਾਲ ਥੋੜ੍ਹੀ ਪਾਣੀ ਖਤਮ ਹੁੰਦਾ। ਕਿੰਨੇ ਆਪਣੇ ਚੱਲ ਰਹੇ ਨੇ ਪਾਣੀ ਵਾਲੇ ਡੱਗ, ਜਿਹੜੇ ਗੱਡੀਆਂ ਕਾਰਾਂ ਧੋਂਦੇ ਨੇਗੇ, ਕਿੰਨੇ ਚੱਲ ਰਹੇ ਨੇ, ਕਿੰਨਾ ਪਾਣੀ ਦੀ ਵੇਸਟੇਜ ਹੁੰਦੀ ਹੈ। ਹੂੰ ਕਿੰਨੀਆਂ ਸ਼ਹਿਰਾਂ ਦੇ ਵਿੱਚ ਟੂਟੀਆਂ, ਮੈਂ ਲਾ ਤੁਹਾਨੂੰ ਵੀਡੀਓ ਬਣਾ ਕੇ ਦਿਖਾ ਦੂੰਗਾ, ਕਿੰਨੀਆਂ ਹੀ ਸ਼ਹਿਰਾਂ ਦੇ ਵਿੱਚ ਟੂਟੀਆਂ ਨੇ ਜਿਹੜੀਆਂ ਖੁੱਲ੍ਹੀਆਂ ਫਿਰਦੀਆਂ ਨੇ ਸੜਕਾਂ 'ਤੇ, ਆਮ ਚੱਲਦੀਆਂ ਰਹਿੰਦੀਆਂ ਨੇ। ਨਾਲੀਆਂ ਦੇ ਵਿੱਚ ਦਿਨੇ ਪਾਣੀ ਐਂ ਚੱਲਦਾ ਰਹਿੰਦਾ। ਮੈਂ ਇੱਕ ਦਿਨ ਪਹਿਲਾਂ ਵੀ ਵੀਡੀਓ ਪਾਈ ਸੀਗੀ ਉਸ ਚੀਜ਼ ਦੀ, ਅਤੇ ਪਤਾ ਨਹੀਂ ਕਿੰਨੀਆਂ ਕੁ ਟੂਟੀਆਂ ਨੇ ਜਿਹੜੀਆਂ ਐਂ ਖੁੱਲ੍ਹੀਆਂ ਚੱਲਦੀਆਂ ਰਹਿੰਦੀਆਂ, ਲੋਕ ਪਾਣੀ ਛੱਡ ਕੇ ਭੁੱਲ ਜਾਂਦੇ ਨੇ। ਅਤੇ ਦੋਸ਼ੀ ਕਿਹਨੂੰ ਬਣਾ ਦਿੰਦੇ ਆ? ਕਿਸਾਨ ਨੂੰ। ਨਹੀਂ ਵੀਰੋ, ਦੋਸ਼ੀ ਆਪਾਂ ਸਾਰੇ ਹੀ ਆ।
ਪਹਿਲਾਂ ਅੱਜ ਤੋਂ ਕਈ ਸਾਲ ਪਹਿਲਾਂ ਲੋਕ ਟੋਇਲਟ ਵਗੈਰਾ ਜਾਂਦੇ ਸੀ ਬਾਹਰ। ਅੱਜ ਹਰੇਕ ਘਰ ਦੇ ਵਿੱਚ ਟੋਇਲਟਾਂ ਬਣ ਗਈਆਂ, ਤਿੰਨ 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 ਟੋਇਲਟਾਂ ਬਣ ਗਈਆਂ, ਤਿੰਨ ਤਿੰਨ ਵਾਸ਼ਰੂਮ ਬਣੇ ਹੋਏ ਨੇ, ਠੀਕ ਹੈ। ਹਰੇਕ ਕਮਰੇ ਦੇ ਨਾਲ ਅਟੈਚ ਆਪਾਂ ਬਣਾ ਦਿੰਦੇ ਹਾਂ। ਜੇ ਘਰ ਦੇ ਵਿੱਚ ਪੰਜ ਮੈਂਬਰ ਨੇ ਤਾਂ ਤੁਸੀਂ ਇਹ ਲਗਾ ਲਓ ਵੀ ਸੌ ਲੀਟਰ ਪਾਣੀ ਸਿੱਧਾ ਹੀ ਵੇਸਟ ਹੋ ਗਿਆ, ਸੌ ਲੀਟਰ। ਉਸ ਤੋਂ ਬਾਅਦ ਕਈ ਮੇਰੇ ਵਰਗੇ ਇਹੋ ਜਿਹੇ ਵੀ ਨੇ ਜਿਹੜੇ ਦੋ ਦੋ ਵਾਰ ਜਾਂਦੇ ਨੇ, ਬਹੁਤ ਜਿਹੜੇ ਦੋ ਦੋ ਵਾਰ ਜਾਂਦੇ ਨੇ। ਕਿੰਨੇ ਪਾਣੀ ਦੀ ਵੇਸਟੇਜ ਆ ਜਿਹੜੀ ਅਸੀਂ ਬੇ ਫਾਲਤੂ ਵੇਸਟੇਜ ਕਰ ਰਹੇ ਹੈਗੇ ਪਾਣੀ ਦੀ। ਤੇ ਦੋਸ਼ੀ ਆਪਾਂ ਕਿਹਨੂੰ ਬਣਾਉਂਦੇ ਆ? ਕਿਸਾਨ ਨੂੰ। ਕਿਸਾਨ ਕੱਲਾ ਕਿਸਾਨ ਦੋਸ਼ੀ ਨਹੀਂ ਹੈਗਾ, ਦੋਸ਼ੀ ਆਪਾਂ ਸਾਰੇ ਹੀ ਆ, ਸਾਰੇ ਹੀ ਦੋਸ਼ੀ ਆ। ਤੁਸੀਂ ਲਗਾ ਲਓ ਕੱਲਾ ਕੱਪੜੇ ਧੋਣ ਵਾਸਤੇ ਆਪਾਂ ਕਿੰਨਾ ਪਾਣੀ ਵੇਸਟ ਕਰਦੇ ਹਾਂ। ਪਹਿਲਾਂ ਕੱਪੜੇ ਰਾਤ ਨੂੰ ਭੇ ਕੇ ਰੱਖ ਦਿੰਦੇ, ਹੁਣ ਮਸ਼ੀਨਾਂ ਆ ਗਈਆਂ, ਮਸ਼ੀਨਾਂ ਦੇ ਵਿੱਚ ਕਿੰਨੇ ਪਾਣੀ ਦੀ ਵੇਸਟੇਜ ਹੁੰਦੀ ਹੈ, ਠੀਕ ਹੈ। ਏ ਸੀ ਏ ਸੀ ਦਾ ਪਾਣੀ ਹੈ, ਸਾਰਾ ਦਿਨ ਚੱਲਦਾ ਰਹਿੰਦਾ, ਉਹਦੇ ਥੱਲੇ ਟੱਬ ਰੱਖ ਦਿਓ ਯਾਰ, ਹੈਂ। ਆਪਣੇ ਆਰ ਓ ਹੋ ਗਏ, ਆਰ ਓ ਦਾ ਪਾਣੀ ਸਾਰਾ ਦਿਨ ਨਿਕਲਦਾ ਰਹਿੰਦਾ, ਦਸ ਲੀਟਰ ਵਿੱਚੋਂ ਪੰਜ ਦੋ ਤਿੰਨ ਲੀਟਰ ਪਾਣੀ ਨਿਕਲਦਾ, ਉਹ ਵੀ ਵੇਸਟੇਜ ਹੈ। ਫਿਰ ਆਪਾਂ ਦੋਸ਼ੀ ਕਿਹਨੂੰ ਬਣਾਉਂਦੇ ਹਾਂ? ਕਿਸਾਨ। ਇਹ ਚੀਜ਼ਾਂ ਤਾਂ ਸ਼ਹਿਰਾਂ ਤੋਂ ਚੱਲੀਆਂ ਹੋਈਆਂ ਨੇ ਨਾ, ਫਿਰ ਸਭ ਤੋਂ ਵੱਡੇ ਦੋਸ਼ੀ ਤਾਂ ਸ਼ਹਿਰ ਵਾਲੇ ਹੋਏ। ਤੇ ਸ਼ੇਅਰ ਕਰਿਓ, ਵੱਧ ਤੋਂ ਵੱਧ ਰੁੱਖ ਲਗਾਓ ਬਾਈ, ਜੇ ਆਪਣੀ ਆਉਣ ਵਾਲੀਆਂ ਨਸਲਾਂ ਨੂੰ ਬਚਾਉਣਾ ਆਪਾਂ ਤਾਂ ਵੱਧ ਤੋਂ ਵੱਧ ਰੁੱਖ ਲਗਾਓ। ਅਸੀਂ ਆਹ ਦਿਖਾ ਸਕਦੇ ਹਾਂ ਵੀ ਕਿਸਾਨ ਦੋਸ਼ੀ ਨਹੀਂ ਹੈਗਾ, ਕਿਸਾਨ ਨੂੰ ਦੋਸ਼ੀ ਨਾ ਬਣਾਓ, ਕਿਸਾਨ ਦੋਸ਼ੀ ਨਹੀਂ ਹੈਗਾ। ਹਰੇਕ ਕਿਸਾਨ ਦੀ ਆਹ ਦੇਖ ਲਓ, ਹਰੇਕ ਕਿਸਾਨ ਦੀ ਮੋਟਰ 'ਤੇ ਤੁਹਾਨੂੰ ਪੌਦੇ ਮਿਲਣਗੇ, ਹਰੇਕ ਕਿਸਾਨ ਦੀ ਮੋਟਰ 'ਤੇ ਤੁਹਾਨੂੰ ਪੌਦੇ ਮਿਲਣਗੇ, ਹਰੇਕ ਕਿਸਾਨ ਦੀ ਮੋਟਰ 'ਤੇ। ਇਹ ਆਹ ਦੇਖ ਲਓ, ਹਰੇਕ ਕਿਸਾਨ ਦੀ ਮੋਟਰ 'ਤੇ, ਇੱਕ ਨਹੀਂ ਸਾਰੀਆਂ 'ਤੇ, ਕਿਸੇ ਹੀ ਮੋਟਰ 'ਤੇ ਹੋਣਾ ਜਿੱਥੇ ਰੁੱਖ ਨਹੀਂ ਹੋਊਗਾ, ਪਰ ਹਰੇਕ ਮੋਟਰ 'ਤੇ ਤੁਹਾਨੂੰ ਪੌਦੇ ਮਿਲਣਗੇ ਹੀ ਮਿਲਣਗੇ। ਠੀਕ ਹੈ ਵੀਰੋ, ਵੱਧ ਤੋਂ ਵੱਧ ਸ਼ੇਅਰ ਕਰਿਓ ਵੀਡੀਓ ਨੂੰ, ਮਿਹਰਬਾਨੀ, ਧੰਨਵਾਦ।